ਸਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਬਾਣੀ ਤਿਨਾਸਰੀ ਮਹੱਲਾ ਪੰਜਵਾਂ ਕਰ 12ਵਾਂ ੴ ਸਤਿਗੁਰੂ ਪਰਸਾਦ ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ ਰਹਾਉ ਵੱਡੇ ਪਾਗ ਪੀਟੇ ਗੁਰੂ ਦੇਵਾ ਕੋਟ ਪਰਾਧ ਮਿਟੇ ਹਰ ਸੇਵਾ ਅਰਥ ਹੈ ਪਾਈ परमात्मा नु सदा नमस्कार करिया करो प्रभु पातशाह गुण गांदे रहो रहाओ है पाई जिस मनुख नु वड्डी किस्मत नाल गुरु मिल पैंदा है गुरु दी राही परमात्मा दी चरण कमल जाका मन रापी सोख अगणतिस जिन नाबी आपी सागर तरिया साधु संगे निरपो नाम जपो हर रंगे अर्थ है पाई जिस मनुख दा मन परमात्मा दे सोने चरना दे प्रेम रंग विच रंगिया जांदा है उस मनुख उत्ते चिंता दी अग जोर नहीं पा सकदी ਹੈ ਪਾਈ ਪ੍ਰੇਮ ਨਾਲ ਨਿਰਪੋ ਪ੍ਰਭੂ ਦਾ ਨਾਮ ਜਪਿਆ ਕਰੋ ਗੁਰੂ ਦੀ ਸੰਗਤ ਵਿੱਚ ਨਾਮ ਜਪਣ ਦੀ ਬਰਕਤ ਨਾਲ ਸੰਸਾਰ ਸਮੁੰਦਰ ਤੋਂ ਪਾ ਲੰਘ ਜਾਈਦਾ ਹੈ ਪਰ ਤਨ ਦੋਖ ਕਿਛ ਪਾਪ ਨਾ ਫੇੜੇ ਜਮ ਜੰਦਾਰ ਨ ਆਵੇ ਨੇੜੇ ਤ੍ਰਿਸ਼ਨਾ ਅਗਨ ਪ੍ਰਭ ਆਪ 부ਜਾਈ ਨਾਨਕ ਉਦਰੇ ਪ੍ਰਭ ਸਰਣਾਈ ਅਰਥ ਹੈ ਪਾਈ ਸਿਮਰਨ ਦਾ ਸਦਕਾ ਪ੍ਰਾਇਤਨ ਆਦਿਕ ਦੇ ਕੋਈ ਐ ਪਾਪ ਮੰਦੀ ਕਰਮ ਨਹੀਂ ਹੁੰਦੇ ਪਿਆਨਕ ਜਮ ਵੀ ਨੇੜੇ ਨਹੀਂ ਟੁਕਦਾ ਮੋਤ ਦਾ ਡਰ ਨਹੀਂ ਵਿਆਪਦਾ ਆਤਮਕ ਮੋਤ ਨੇੜੇ ਨਹੀਂ ਆਉਂਦੀ ਹੇ ਪਾਈ ਜਿਹੜੇ ਮਨੁੱਖ ਪ੍ਰਭੂ ਦੇ ਗੁਣ ਗਾਉਂਦੇ ਹਨ ਉਹਨਾਂ ਦੀ ਤ੍ਰਿਸ਼ਨਾ ਦੀ ਅਗ ਪ੍ਰਭੂ ਨੇ ਆਪ ਹੀ 부ਝਾ ਦਿੱਤੀ ਹੈ ਹੈ ਨਾਨਕ ਪ੍ਰਭੂ ਦੀ ਸਰਨ ਪਾ ਕੇ अनेका ਜੀਵ ਤ੍ਰਿਸ਼ਨਾ ਦੀ ਅਗ ਵਿੱਚੋਂ ਬਚ ਨਿਕਲਦੇ ਹਨ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਐਨੀ ਸੇਵਾ ਪ੍ਰਵਾਨ ਕਰਨਾ ਗੁਰੂ ਪਿਆਰੀ ਸਾਥ ਸੰਗਤ ਜੀਓ